ਵੀਵੀ ਟੂਡੇ ਚੈਨਲ ਦੇਖ ਰਹੇ ਹੋ ਤੁਸੀਂ ਹੁਸ਼ਿਆਰਪੁਰ ਦੇ ਪਿੰਡ ਡਾਡਾ ਵਿਖੇ ਚਲਦੇ ਆ ਜਿੱਥੋਂ ਦੇ ਸਰਕਾਰੀ ਐਲੀਮੈਂਟਰੀ ਸਕੂਲ ਵਿੱਚ 5 ਸਾਲ ਦੀ ਬੱਚੀ ਦੇ ਡੂਮਣਾ ਲੜ ਗਿਆ ਜੋ ਹਸਪਤਾਲ ਜਾ ਕੇ ਦਮ ਤੋੜ ਗਈ ਬੱਚੀ ਦੀ ਪਛਾਣ ਨੇਹਾ ਪੁੱਤਰੀ ਸੋਨੂ ਵਾਸੀ ਡਾਡਾ ਬਜੋ ਹੋਈ ਹੈ ਤੇ ਇਹ ਬੱਚੀ ਪਹਿਲੀ ਜਮਾਤ ਦੀ ਵਿਦਿਆਰਥਣ ਸੀ ਕਟਨਾਪੁਰੰਦ थाना सदर ਦੀ ਪੁਲਿਸ ਵੀ ਮੌਕੇ ਤੇ ਪੁੱਜੀ ਜਿਸ ਵੱਲੋਂ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ ਤੇ ਜਾਣਕਾਰੀ ਦਿੰਦਿਆਂ ਬੱਚੀ ਦੀ ਨਾਨੀ ਸਤਿਆ ਨੇ ਦੱਸਿਆ ਉਸ ਦੀ ਦੋਤੀ ਹਰ ਰੋਜ਼ ਦੀ ਤਰ੍ਹਾਂ ਸਕੂਲ ਗਈ ਸੀ ਜੋ ਮੀਡੇ ਮੀਲ ਦਾ ਖਾਣਾ ਖਾਣ ਤੋਂ ਬਾਅਦ ਟੂਟੀ ਨਜ਼ਦੀਕ ਭਾਂਡੇ ਰੱਖਣ ਗਈ ਤਾਂ ਉੱਥੇ ਲੰਬੇ ਸਮੇਂ ਤੋਂ ਲੱਗਾ ਡੂੰਮਣਾ ਛੜਿਆ ਹੋਇਆ ਸੀ ਜਿਸ ਦੀਆਂ ਬਹੁਤ ਸਾਰੀਆਂ ਮੱਖੀਆਂ ਉਸਦੇ ਲੜ ਗਈਆਂ ਤੇ ਬੱਚੀ ਉੱਥੇ ਹੀ ਤੜਪਣ ਲੱਗ ਪਈ ਉਹਨਾਂ ਦੋਸ਼ ਲਾਇਆ ਕਿ ਡੂੰਮਣਾ ਲੜਨ ਦੇ ਬਾਵਜੂਦ ਵੀ ਸਕੂਲ ਪ੍ਰਬੰਧਕਾਂ ਨੇ ਪਰਿਵਾਰ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਜਿਸ ਕਾਰਨ ਬੱਚੀ ਦੇ ਇਲਾਜ ਵਿੱਚ ਦੇਰੀ ਹੋਈ ਹੈ ਤੇ ਪਰਿਵਾਰ ਨੂੰ ਪਤਾ ਉਦੋਂ ਲੱਗਾ ਜਦੋਂ ਬੱਚੀ ਨੂੰ ਸਕੂਲ ਤੋਂ ਛੁੱਟੀ ਹੋਣ ਤੇ ਘਰ ਲਿਆਂਦਾ ਗਿਆ ਦੇਖਦੇ ਆ ਜਸਬੀਰ ਭਾਟੀਆਂ ਵੱਲੋਂ ਭੇਜੀ ਗਈ ਇਸ ਮਾਮਲੇ ਦੀ ਵਿਸ਼ੇਸ਼ ਰਿਪੋਰਟ ਇਹ ਮਾਲੀ ਨਹੀਂ ਕੋਣੀ ਮੇਰੇ ਬੱਚੇ ਦੀ ਤਰਤ ਹੋਈਆਂ ਬੱਚੇ ਦੀ ਤਰਤ ਹੋਈਆਂ ਮੇਰੇ ਕੋਲ ਮਾਰ ਨਹੀਂ ਖੰਦ ਦੇਣਾ ਉਹ ਬੱਚੀ ਆ ਆ ਵੀ ਡਾਕਟਰ ਨਹੀਂ ਆਉਂਦਾ ਮੈਡੀਕਲ ਰਿਪੋਰਟਾਂ ਤੱਕ ਤੱਕ ਨਾ ਕੇ ਖੈ ਨਾਲ ਨਾਲ ਦਰ ਲਾਈ ਸੀ ਅੰਟੀ ਕੀ ਆ ਨਾਮ ਤੁਹਾਡਾ ਮੇਰਾ ਨਾਮ ਸਤਿਆ ਕਿੱਥੋਂ ਦੇ ਆ ਰਹੇ ਹੋ ਦਾੜਾ ਪਿੰਡ ਠੀਕ ਹੈ ਇਹ ਗੁੜੀਆ ਕੇ ਲੱਗਦੀ ਤੁਹਾਡੀ ਮੇਰੀ ਦੋਤੀ ਆ ਠੀਕ ਹੈ ਕੀ ਗੱਲ ਬਾਤ ਤੁਹਾਡੀ ਗੁੜੀਆ ਨਾਲ ਇਹ ਸਕੂਲੇ ਕੱਲ 8:30 ਵਜੇ ਸਕੂਲੇ ਗਈ ਆ ਮੰਮੀ ਇਹਦੀ 12:30 ਵਜੇ ਲੈਣ ਗਈ ਆ ਤਾਂ ਇਹਦੇ ਡੂਮਣੇ ਦੀਆਂ ਮੱਖੀਆਂ ਲੜੀਆਂ ਇਹਦੇ ਸਿਰ 'ਚ ਜ਼ਿਆਦਾ ਲੜੀਆਂ ਸੀ ਕੁੜੀ ਕੱਲ ਦੀ ਉਲਟੀਆਂ ਕਰਦੀ ਸੀ ਅਸੀਂ ਕੱਲ ਦੋ ਡਾਕਟਰ ਬਦਲੇ ਸਾਨੂੰ ਨਹੀਂ ਯਕੀਨ ਆਇਆ ਅਸੀਂ ਸਿਵਲ ਚ ਲਾਇਆ ਚਾਕੇ ਸਿਵਲ ਵਾਲਿਆਂ ਨੇ ਟੀਕੇ ਲਾਏ ਆ ਟੀਕੇ ਲਾ ਕੇ ਕਹਿੰਦੇ ਘਰ ਚਲ ਜਾਓ ਜੇ ਲੋੜ ਪਈ ਤਾਂ ਸਵੇਰੇ ਆ ਜਿਓ ਮੈਂ ਕਿਹਾ ਚੱਲ ਕੋਈ ਨਹੀਂ ਜਿੱਦਾਂ ਕੁੜੀ ਸੁੱਤੀ ਉੱઠી ਆ ਨਾਲੇ ਉਲਟੀਆਂ ਆ ਗਈਆਂ ਨਾਲੇ ਅਸੀਂ ਚੱਕ ਕੇ ਇੱਥੇ ਲਾਏ ਆ ਇਨੀ ਆਕਸੀਜਨ ਲਈ ਆ ਉਸੇ ਜਿਲਾ ਕੇ ਤਾਂ ਇਹ ਆਪਣਾ ਇਲਾਜ ਸ਼ੁਰੂ ਕਰ ਦਿੱਤਾ ਮੁੜ ਕੇ ਸਾਨੂੰ ਟੀਚਰਾਂ ਨੇ ਨਹੀਂ ਦੱਸਿਆ ਵੀ ਤੁਹਾਡੇ ਬੱਚੇ ਦੇ ਮੱਖੀਆਂ ਲੜੀਆਂ ਤੁਸੀਂ ਆਪਣਾ ਬੱਚਾ ਲੈ ਜਾਵਾ ਕੇ ਸਾਨੂੰ ਟੀਚਰਾਂ ਨੇ ਨਹੀਂ ਦੱਸਿਆ ਕਿੱਦਾਂ ਪਤਾ ਲੱਗਿਆ ਤੁਹਾਨੂੰ ਸਾਨੂੰ 12:30 ਵਜੇ ਮੇਰੀ ਬੇਟੀ ਲੈਣ ਗਈ ਆ ਲੈਣ ਗਈ ਆ ਤਾਂ ਅਸੀਂ ਕਹ ਤੂੰ ਤੇਰੇ ਮੱਖੀਆਂ ਕਿੱਦਾਂ ਲੜੀਆਂ ਜਿਹੜੀ ਬੇਟੀ ਦੀ ਡੈਥ ਹੋਈ ਆ ਕਹਿੰਦੀ ਮੈਂ ਪਾਣੀ ਪੀਣ ਗਈ ਸੀ ਟੀਚਰ ਕਹਿੰਦਾ ਕੰਮ ਉਹ ਕਹਿੰਦੀਆਂ ਥਾਲ ਰੱਖ ਕੇ ਆ ਨਾਲ ਪਾਣੀ ਪੀਆ ਅਸੀਂ ਤਾਂ ਇਹ ਨਿਸਾਬ ਚਾਉਂਦੇ ਆ ਵੀ ਜਾਂ ਬੱਚਿਆਂ ਨੂੰ ਖਾਣਾ ਬਿਠਾ ਕੇ ਖਲਾ ਸਕਦੇ ਆ ਸਰਕਾਰ ਬੱਚਿਆਂ ਨੂੰ ਅੰਦਰ ਬੱਠਿਆਂ ਨੂੰ ਪਾਣੀ ਵੀ ਪਿਲਾ ਸਕਦੇ ਆ ਜਿਹੜੇ ਐਨ ਐਨੀਆਂ ਦੀਪੀਆਂ ਲਾਈਆਂ ਆ ਕੰਮਾਂ ਤੇ ਥੰਖਾਾਂ ਲੈਂਦੀਆਂ ਸਰਕਾਰ ਵਾਲੋਂ ਬੇਲੀਆਂ ਰੈਂਦੀਆਂ ਕਿ ਇੰਟੈਂਡ ਦੇ ਮੁਤਾਬਕ ਕੀ ਬੱਚੇ ਮਿੱਡੇ ਮਿਲਦੀ ਰੋਟੀ ਖਾਣ ਤੋਂ ਬਾਅਦ ਪਾਡੇ ਰੱਖਣ ਨੂੰ ਪਿਆ ਗਿਆ ਸੀ ਹਾਂਜੀ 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 ਉਦੋਂ ਲੜੀਆਂ ਮੱਖੀਆਂ ਉਹਦੇ ਕਿੰਨੀਆਂ ਮੱਖੀਆਂ ਕਿੱਥੇ ਕਿੱਥੇ ਲੜੀਆਂ ਸਿਰ 'ਚ ਲੜੀਆਂ ਆ ਇੱਥੇ ਗਲੇ ਤੇ ਲੜੀ ਹੱਥ ਤੇ ਲੜੀ ਆ ਕਿੰਨੀਆਂ ਮੱਖੀਆਂ ਲੜੀਆਂ ਲੜਾਈਆਂ ਹੋ ਗਈਆਂ ਹੋਗੀਆਂ ਚਾਰ-ਪੰਜ ਲੜਾਈਆਂ ਹੋ ਗਈਆਂ ਕੁੜੀ ਇੱਕ ਘੰਟਾ ਤੜਫੀਆ ਸਕੂਲ ਦੇ ਵਿੱਚ ਸਕੂਲ ਵਾਲਿਆਂ ਨੇ ਦੱਸਿਆ ਸਕੂਲ ਵਾਲਿਆਂ ਨੇ ਸਾਨੂੰ ਕਿਸੇ ਨੇ ਨਹੀਂ ਦੱਸਿਆ ਨਾ ਸਾਨੂੰ ਕਿਸੇ ਬੱਚੇ ਨੇ ਦੱਸਿਆ ਮੈਂ ਸਕੂਲ ਦੇ ਬੱਚੇ ਨੇ ਤੁਹਾਡੀ ਕੁੜੀ ਦੇ ਮੱਖਿਆ ਉਹ ਤਾਂ 12:30 ਵਜੇ ਮੇਰੀ ਬੇਟੀ ਲੈਣ ਗਈ ਤਾਂ ਫੇਰ ਦੱਸਿਆ ਕੁੜੀ ਜਦੋਂ ਸਕੂਲੋਂ ਲੈ ਕੇ ਬਾਹਰ ਨਿਕਲੀ ਆ ਸਾਨੂੰ ਕਿਸੇ ਟੀਚਰ ਨੇ ਨਹੀਂ ਦੱਸਿਆ ਨਾ ਕਿਸੇ ਸਟਾਫ ਨੇ ਦੱਸਿਆ ਨਾ ਟੀਚਰਾਂ ਨੇ ਨਾ ਜਿਹੜੇ ਕੰਮ ਕਰਦੀਆਂ ਖਾਣਾ ਬਣਾਉਂਦੀਆਂ ਨਾ ਸਾਨੂੰ ਉਨੀ ਦੱਸਿਆ ਇਹ ਫੇਰ ਸਕੂਲ ਦਾ ਨਾਮ ਕੀ ਹੈ ਪ੍ਰਾਇਮਰੀ ਸਰਕਾਰੀ ਸਕੂਲ ਹੈ ਜੀ ਹਾਂ ਜੀ ਇਹ ਬੱਚੀ ਕਿੱਧਰ ਤਾਂ ਜਾ ਰਹੀ ਸੀ ਫਿਰ ਬੱਚੀ ਦਾ ਕਿੰਨਾ ਚ ਪੰਜਵੇਂ ਸਾਲ ਚ ਜਾਂਦੀ ਪਈ ਆ ਤੇ ਸਾਨੂੰ ਤਾਂ ਇਨਸਾਬ ਚਾਹੀਦਾ ਸਾਨੂੰ ਤਾਂ ਇਹ ਚਾਹੀਦਾ ਵੀ ਮੇਰੀ ਟੇਮ ਸਾਨੂੰ ਇਹਨੇ ਦੱਸਿਆ ਕਾਤੇ ਨਹੀਂ ਅੱਜ ਸਾਡੇ ਨਾਲ ਹੋਈ ਆ ਕੱਲ ਪੜ ਕੇ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਆ ਫੋਨ ਵਾਲਿਆਂ ਨੇ ਗੱਲ ਕੀਤੀ ਮਣ ਕੇ ਕਿ ਤੁਸੀਂ ਦੱਸੋ ਅਸੀਂ ਤਿੰਨ ਚਾਰ ਵਾਰੀ ਫੋਨ ਕਰ ਚੁੱਕੇ ਆ ਵੀ ਸਾਡੀ ਬੱਚੀ ਜਾਦੇ ਸੀ ਆ ਕਹਿੰਦੇ ਨਹੀਂ ਕੋਈ ਜਰੀਲੀ ਚੀਜ਼ ਖਾ ਲੇਗੀ ਸਾਡੇ ਬੱਚੇ ਇੰਨੇ ਪੱਕੇ ਆ ਬਾਹਰੋਂ ਚੀਜ਼ ਲੈ ਕੇ ਨਹੀਂ ਕਿਸੇ ਤੋਂ ਖਾਂਦੇ ਨਾ ਸਾਡੇ ਘਰ ਦੇ ਵਿੱਚ ਇਦਾਂ ਦੀ ਕੋਈ ਜਰੀਲੀ ਚੀਜ਼ ਹੈਗੀ ਆ ਪੱਸੀ ਨੂੰ ਕਿਤੇ ਪ੍ਰਾਈਵੇਟ ਹਸਪਤਲ ਗਿਆ ਸੀ ਤੇਰੇ ਡਾਕਟਰ ਤੋਂ ਪੈਂਦਾ ਹੀ ਡਾਕਟਰ ਸੀ ਦੋ ਡਾਕਟਰ ਬਦਲੇ ਆ ਸੀਗਾ ਚੱਲ ਮੜ ਮੋਟੀਆਂ ਲੜੀਆਂ ਸੋਜ ਉੱਤਰ ਜਾਈ ਹੋਗੀ 6 ਵਜੇ ਜਾਦੇ ਹੋ ਗਈ ਅਸੀਂ ਰਾਤੀ ਇੱਥੇ ਲਾਇਆ ਰਾਤੀ ਅਸੀਂ 10 ਵਜੇ ਗਏ ਇੱਥੋਂ ਸਵੇਰੇ ਉੱਠ ਕੇ ਨਾਲੇ ਉਲਟੀ ਕੀਤੀ ਨਾਲੇ ਉਲਟੀ ਕੀਤੀ ਅਸੀਂ ਇੱਥੇ ਲਾਇਆ ਅਮਰਾਂਤ ਜਾਂਸੀ ਜਗਾਇ ਅਮਰਜਾਂਸੀ ਵਾਲਿਆਂ ਨੇ ਸਾਨੂੰ ਇੱਧਰ ਭੇਜਿਆ ਨਹੀਂ ਦਾਖਲ ਕੀਤੀ ਗਲੂਕੋਜ਼ ਦੀਆਂ ਦੋ ਬੋਤਲਾਂ ਚਾੜੀਆਂ ਫੇ ਉਨ੍ਹਾਂ ਹੀ ਆਕਸੀਜਨ ਲਾਤੀ ਸੀ ਕਹਿ ਰਹੀ ਕਿ ਤੁਸੀਂ ਵੀ ਕਹਿਣਾ ਚਾਹੁੰਦੇ ਹੋ ਕੀ ਮੰਨ ਕਰ ਸਾਨੂੰ ਨਿਸ਼ਾਫ ਚਾਹੀਦਾ ਸਕੂਲ ਵਾਲੋਂ ਤੁਮੀ ਜਿਆਦਾ ਸਟਾਫ ਨਾਮਾ ਬਦਲ ਰੱਖ ਲੈਣ ਉਹ ਕੰਮ ਵਾਲੀਆਂ ਠਾ ਦੇਣ ਜਿਹੜੀਆਂ ਕੰਮ ਕਰਦੀਆਂ ਚਾਰ ਜਾਣੀਆਂ ਆ ਜਿਹੜੀਆਂ ਬੱਚਿਆਂ ਦੀ ਕੇਅਰ ਨਹੀਂ ਕਰ ਸਕਦੀਆਂ ਦੇਖ ਨਹੀਂ ਸਕਦੀਆਂ ਬੱਚਿਆਂ ਨੂੰ ਤਾਂ ਉਹਨਾਂ ਤੇ ਕਾਰਵਾਈ ਕਰਨੀ ਕੀਤੀ ਜਾਵੇ ਸਾਰਿਆਂ ਦੀ ਜਿਆ ਸਟਾਫ ਬਦਲਣ ਮੈਂ ਤਾਂ ਇਹੇ ਚਾਹੁੰਦੀ ਆ ਨੇਹਾ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਪ੍ਰਿੰਸੀਪਲ ਦੇ ਨਾਲ ਸਰਪੈਂਟ ਕੀਤਾ ਜਾਵੇ ਡਿਊਟੀ ਤੋਂ ਲਿੱਥਿਆ ਜਾਵੇ ਜਾਦਾ ਇੰਨੇ ਬੱਚਿਆਂ ਨੇ ਸਕੂਲਾਂ ਦੇ ਵਿੱਚ ਤੇਰ ਨਹੀਂ ਕਰਨੀ ਸਾਨੂੰ ਇੱਕ ਸਕੂਲ ਦੀ ਲਾਪਰਵਾਹੀ ਤੇ ਪਹਿਲਾ ਮੌਕਾ ਸੀ ਸਾਡੇ ਵਿੱਚ ਬੱਚੀ ਦੀ ਜਾਨ ਬਚ ਸਕਦੀ ਸੀ ਹਾਂ ਬੱਚੇ ਦੀ ਜਾਨ ਬਚ ਸਕਦੀ ਸੀ ਅਸੀਂ ਬਚਾ ਸਕਦੇ ਸੀ ਪੈਸਾ ਲਾ ਦਾਣਾ ਸੀ ਅਸੀਂ ਪਰ ਸਾਨੂੰ ਸਰਕਾਰ ਨੇ ਪ੍ਰਿੰਸੀਪਲ ਨੇ ਸਾਡੇ ਨੇ ਧੋਖਾ ਕੀਤਾ ਕਹਿੰਦੀ ਇੱਕ ਬੱਚੇ ਦੇ ਨਹੀਂ ਲੜੀਆਂ ਬਹੁਤ ਬੱਚਿਆਂ ਦੇ ਲੜੀਆਂ ਕਿਤੇ ਤੁਹਾਡੇ ਕੋਈ ਗੱਲ ਨਹੀਂ ਕੋਈ ਜਰੀਲੀ ਚੀਜ਼ ਖਾ ਲਊਗੀ ਸਾਡੇ ਇੰਨੇ ਵੀ ਨਿਆਣੇ ਨਹੀਂ ਹੈਗੇ ਜਿਹੜੀ ਚੀਜ਼ ਖਾ ਲੈਣ ਬਿਨਾਂ ਪੁੱਛੇ ਤੋਂ ਚੀਜ਼ ਨਹੀਂ ਖਾਂਦੇ ਉਹ ਤਾਂ ਦੁਕਾਨੋਂ ਵੀ ਪੈਕਟ ਲਿਆਉਣ ਉਹ ਵੀ ਮੰਮਾ ਖੋਲ ਦੇ ਲੜਕੀ ਦਾ ਸਕੂਲ ਦੇ ਵਿੱਚ ਡੂੰਗਣਾ ਲੜ ਗਿਆ ਜਿਹੜਾ ਉਹਨਾਰੇ ਕੱਲ ਦਰਾਨੇ ਇਲਾਜ ਤੇ ਹੀ ਡੈਥ ਹੋ ਗਈ ਆ ਸਕੂਲੇ ਪੜ੍ਹਨ ਜਾਂਦੀ ਸੀ ਤੇ ਉੱਥੇ ਕਿਸੇ ਨਾਲ ਲੜ ਗਿਆ ਤੇ ਟੀਚਰਾਂ ਨੇ ਦੱਸੇ ਨਹੀਂ ਇਹਨਾਂ ਨੂੰ ਲੜ ਗਿਆ ਕਿੱਥੋਂ ਦੀ ਹੈ ਲੜਕੀ ਹੈ ਡਾੜਾ ਡਾੜਾ ਮੈਡਮ ਠੀਕ ਹੈ ਕਿਹੜੇ ਸਕੂਲ ਤੋਂ ਸਰਕਾਰੀ ਸਕੂਲ ਸਰਕਾਰੀ ਸਕੂਲ ਡਾੜਾ ਇੱਕ ਸਾਹਮਣੇ ਕਿ ਐ ਕਿਸੇ ਡੂਣਾ ਲਾਣਾ ਮੌਕੇ ਉਹਨਾਂ ਪੋਸਟਵਾਨੋਂ ਹੋਊਗਾ ਉਸ ਤੋਂ ਬਾਅਦ ਪਤਾ ਲੱਗੂਗਾ ਇਹ ਵੀ। ਇੱਕ ਸਕੂਲ ਹੈ ਪਰਿਵਾਰ ਕਹਿੰਦਾ ਕਿ ਰੋਟੀ ਖਾਣ ਤੋਂ ਬਾਅਦ ਭਾਂਡੇ ਧੋਏ ਜਾ ਰਹੇ ਸੀ ਸਕੂਲ ਵੱਲੋਂ ਲੜਕੀ ਤਾਂ ਜਦੋਂ ਭਾਂਡੇ ਧੋਣ ਗਈ ਆ ਕਿ ਤਾਂ ਇਹ ਹਾਦਸਾ ਵਾਪਰਿਆ। ਉਹ ਦੱਸਦੇ ਵੀ ਉੱਥੇ ਡੂਣਾ ਨੇੜੇ ਲੱਗਾ ਹੋਰ ਬੱਚਿਆਂ ਦਾ ਵੀ ਲੜਿਆ ਇਹਨਾਂ ਦੇ ਕਹਿਣ ਦੇ ਮੁਤਾਬਕ ਇਹੀ ਕਹ ਰਹੇ ਕਿ ਹੋਰ ਬੱਚਿਆਂ ਨੇ ਵੀ ਲੜਿਆ ਤਾਂ ਇਹਨਾਂ ਨੇ ਵੀ ਲੜਿਆ। ਠੀਕ ਹੈ ਤੇ ਕੀ ਕਾਰਵਾਈ ਕੀਤੀ? ਅਜੇ ਦੇਖਦੇ ਆ ਪੋਸਟਵਾਨੋਂ ਤੋਂ ਬਾਅਦ ਹੋਏ ਕਰਦੇ। ਕਿੰਨੀ ਉਮਰ ਦੀ ਸੀ ਬੱਚੀ? 5 ਸਾਲ। ਕੀ ਨਾਮ ਹੁੰਦਾ? ਨੀਹਾ। ਨੀਹਾ।